ਤੁਸੀਂ ਵੇਖ ਸਕਦੇ ਹੋ ਕਿ ਆਹ ਰੁੱਖਾਂ ਦੇ ਨਾਲ ਚੁੰਨੀਆਂ ਵਗੈਰਾ, ਕੱਪੜੇ ਵਗੈਰਾ ਬੰਨ੍ਹੇ ਹੋਏ ਨੇ। ਕੁਝ ਮਾਤਾ ਜੀ ਦੇ ਸਰੂਪ ਨੇ, ਥੱਲੇ ਬਾਬਾ ਸ਼੍ਰੀ ਚੰਦ ਜੀ ਦੀ ਫੋਟੋ ਲਾਈ ਹੋਈ ਹੈ ਤੇ ਕੁਝ ਨਾਰੀਅਲ ਚੜ੍ਹਾਏ ਹੋਏ ਨੇ। ਕਿਸੇ ਨੇ ਕਬਾੜ ਕਰਕੇ ਸੁੱਟਿਆ ਹੋਇਆ ਤੇ ਆਹ ਨਾਰੀਅਲ ਜਿਹੜੇ ਪਏ ਹੋਏ ਨੇ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਪਾਣੀ ਵਾਲੀ ਬੋਤਲ ਪਈ ਹੋਈ ਆ, ਥੱਲੇ ਚਿਰਾਗ ਪਏ ਹੋਏ ਨੇ ਤੇ ਲੋਕ ਇਸ ਰੁੱਖ ਨੂੰ ਤੇਲ ਚੜ੍ਹਾ ਕੇ ਜਾਂਦੇ ਨੇ। ਠੀਕ ਹੈ, ਰੁੱਖਾਂ ਦਾ ਬਹੁਤ ਵੱਡੀ ਦੇਣ ਹੈ ਸਾਡੇ ਜੀਵਨ ਵਾਸਤੇ, ਰੁੱਖ ਬਹੁਤ ਜ਼ਰੂਰੀ ਹੈ, ਪਰ ਅੰਨ੍ਹੀ ਸ਼ਰਧਾ ਜਿਹੜੀ ਹੈ ਨਾ, ਕਈ ਵਾਰੀ ਉਹ ਵੀ ਜਿਹੜੀ ਭਾਰੀ ਪੈਂਦੀ ਸਾਡੇ ਤੇ। ਪਰ ਇੱਥੇ ਕੀ ਹੋ ਰਿਹਾ? ਇੱਥੇ ਜਾਨਵਰ ਵਿੱਠਾਂ ਮਾਰ ਰਹੇ ਨੇ ਉੱਤੇ। ਜਦੋਂ ਕੁੱਤੇ ਬਿੱਲੀਆਂ ਆ ਕੇ ਇੱਥੇ ਆਉਂਦੇ ਨੇ, ਉਹ ਗੰਦ ਪਾ ਕੇ ਜਾਂਦੇ ਨੇ। ਇਹ ਇੱਕ ਤਰ੍ਹਾਂ ਦੀ ਬੇਅਦਬੀ ਹੈ। ਰੁੱਖ ਸਾਡਾ ਜੀਵਨ ਹੈ, ਪਰ ਇਸ ਤਰ੍ਹਾਂ ਰੁੱਖਾਂ ਦੇ ਨਾਲ ਲਾਲ ਕੱਪੜਾ ਬੰਨ੍ਹ ਕੇ ਇਹਨਾਂ ਨੂੰ ਪੂਜਣਾ, ਮੈਨੂੰ ਨਹੀਂ ਲੱਗਦਾ ਵੀ ਕਿਸੇ ਨਾ ਕਿਸੇ ਹੱਦ ਤੱਕ ਇਹ ਸਹੀ ਤਰੀਕਾ ਹੈ। ਇੱਥੇ ਤਾਂ ਸ਼ਰੇਆਮ ਹੀ, ਇੱਕ ਵਾਰੀ ਤਸਵੀਰ ਫਿਰ ਦੁਬਾਰਾ ਮੈਂ ਦਿਖਾਉਣੀ ਚਾਹਾਂਗਾ। ਤੁਸੀਂ ਦੇਖ ਸਕਦੇ ਹੋ ਵੀ ਜਾਨਵਰਾਂ ਨੇ ਵਿੱਠਾਂ ਮਾਰੀਆਂ ਹੋਈਆਂ ਨੇ, ਲੋਕ ਇੱਥੇ ਤੇਲ ਪਾਉਂਦੇ ਨੇ। ਤੇਲ ਪਾਉਣ ਦਾ ਕੀ ਫਾਇਦਾ ਭਈ? ਇਹਨਾਂ ਰੁੱਖਾਂ ਨੂੰ ਤੇਲ ਨਹੀਂ, ਇਹਨਾਂ ਨੂੰ ਪਾਣੀ ਚਾਹੀਦਾ। ਦੇਖੋ, ਲਾਲ ਰੰਗ ਦਾ ਕੱਪੜਾ ਜਿਹੜਾ ਬੰਨ੍ਹ ਕੇ ਉੱਤੇ ਚੁੰਨੀ ਜਿਹੜੀ ਆ ਉਹ ਬੱਧੀ ਹੋਈ ਹੈ ਤੇ ਥੱਲੇ ਨਾਰੀਅਲ ਚੜ੍ਹਾਏ ਹੋਏ ਨੇ। ਪਤਾ ਨਹੀਂ ਹੋਰ ਕੀ ਕੁਝ ਇਸ ਜਗ੍ਹਾ ਤੇ ਰੱਖਿਆ ਹੋਇਆ। ਇਹਨਾਂ ਨੂੰ ਕਿਸੇ ਤੇਲ ਦੀ ਲੋੜ ਨਹੀਂ ਭਲਿਓ, ਅੰਨ੍ਹੀ ਸ਼ਰਧਾ ਨਾ ਦਿਖਾਇਆ ਕਰੋ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਹਰੀਕੇ ਰੋਡ ਤੋਂ ਭਿੱਖੀਵਿੰਡ ਵਾਲੇ ਪਾਸੇ ਨੂੰ ਜਾ ਰਿਹਾ ਸੀਗਾ ਤੇ ਬੂਹ ਪਿੰਡ ਲੰਘੀਏ ਤੇ ਇੱਕ ਨਾ ਕੁਝ ਰੁੱਖ ਮੈਨੂੰ ਨਜ਼ਰ ਆਏ ਤੇ ਮੈਂ ਲੋਕਾਂ ਦੀ ਅੰਨ੍ਹੀ ਸ਼ਰਧਾ ਦੀ ਜਿਹੜੀ ਗੱਲਬਾਤ ਤੁਹਾਨੂੰ ਦਿਖਾਉਣ ਲੱਗਾ। ਇੱਕ ਤਸਵੀਰ ਦਿਖਾ ਦਿਓ, ਮੈਂ ਕੈਮਰਾਮੈਨ ਨੂੰ ਕਹਾਂਗਾ ਬਿਲਕੁਲ ਨੇੜੇ ਕਰਕੇ ਦਿਖਾ ਦਿਓ। ਤੁਸੀਂ ਵੇਖ ਸਕਦੇ ਹੋ ਕਿ ਆਹ ਰੁੱਖਾਂ ਦੇ ਨਾਲ ਚੁੰਨੀਆਂ ਵਗੈਰਾ, ਕੱਪੜੇ ਵਗੈਰਾ ਬੰਨ੍ਹੇ ਹੋਏ ਨੇ। ਕੁਝ ਮਾਤਾ ਜੀ ਦੇ ਸਰੂਪ ਨੇ, ਥੱਲੇ ਬਾਬਾ ਸ਼੍ਰੀ ਚੰਦ ਜੀ ਦੀ ਫੋਟੋ ਲਾਈ ਹੋਈ ਹੈ ਤੇ ਕੁਝ ਨਾਰੀਅਲ ਚੜ੍ਹਾਏ ਹੋਏ ਨੇ। ਉਧਰਲੇ ਪਾਸੇ ਵੀ ਕੋਈ ਤਸਵੀਰਾਂ ਤੁਹਾਨੂੰ ਦਿਖਾ ਦਿਆਂ। ਤੁਸੀਂ ਵੇਖ ਸਕਦੇ ਹੋ ਕਿ ਆਹ ਸਾਰਾ ਕਿਸੇ ਨੇ ਕਬਾੜ ਕਰਕੇ ਸੁੱਟਿਆ ਹੋਇਆ ਤੇ ਆਹ ਨਾਰੀਅਲ ਜਿਹੜੇ ਪਏ ਹੋਏ ਨੇ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਪਾਣੀ ਵਾਲੀ ਬੋਤਲ ਪਈ ਹੋਈ ਆ। ਤੇ ਕੁਝ ਗੱਲਾਂ ਇੱਥੇ ਤੇ ਆਪਾਂ ਸਾਂਝੀਆਂ ਕਰਨੀਆਂ। ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰਲੇ ਪਾਸੇ ਕਰੀ ਤਸਵੀਰ ਦਿਖਾ ਦਿਓ। ਤੁਸੀਂ ਦੇਖ ਸਕਦੇ ਹੋ ਕਿ ਥੱਲੇ ਚਿਰਾਗ ਪਏ ਹੋਏ ਨੇ ਤੇ ਲੋਕ ਇਸ ਰੁੱਖ ਨੂੰ ਤੇਲ ਚੜ੍ਹਾ ਕੇ ਜਾਂਦੇ ਨੇ। ਠੀਕ ਹੈ, ਰੁੱਖਾਂ ਦਾ ਬਹੁਤ ਵੱਡੀ ਦੇਣ ਹੈ ਸਾਡੇ ਜੀਵਨ ਵਾਸਤੇ, ਰੁੱਖ ਬਹੁਤ ਜ਼ਰੂਰੀ ਹੈ, ਪਰ ਅੰਨ੍ਹੀ ਸ਼ਰਧਾ ਜਿਹੜੀ ਹੈ ਨਾ, ਕਈ ਵਾਰੀ ਉਹ ਵੀ ਜਿਹੜੀ ਭਾਰੀ ਪੈਂਦੀ ਸਾਡੇ ਤੇ। ਅਸੀਂ ਕਿਸੇ ਵੀ ਧਰਮ ਦੇ ਖਿਲਾਫ ਨਹੀਂ, ਸਾਰੇ ਧਰਮ ਬਹੁਤ ਸਤਿਕਾਰਯੋਗ ਨੇ। ਇੱਕ ਸਿੱਖ ਹੋਣ ਦੇ ਨਾਤੇ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਹੀ ਇਹ ਹੈ ਕਿ ਸਾਰੇ ਧਰਮ ਜਿਹੜੇ ਆ ਉਹ ਬਰਾਬਰ ਨੇ। ਜਿੱਥੋਂ ਮਾਨਵਤਾ ਨੂੰ ਕੋਈ ਸੇਧ ਮਿਲਦੀ ਹੋਵੇ, ਉਹ ਜਗ੍ਹਾ ਜਿਹੜੀ ਹੈ ਪੂਜਣਯੋਗ ਹੁੰਦੀ ਹੈ, ਪਵਿੱਤਰ ਹੁੰਦੀ ਹੈ। ਪਰ ਮੈਂ ਇੱਥੇ ਦੇਖ ਰਿਹਾ ਵੀ ਆਹ ਜਿਹੜੀਆਂ ਤਸਵੀਰਾਂ ਪਈਆਂ ਨੇ, ਕਿਉਂਕਿ ਹਿੰਦੂ ਲੋਕ ਜਿਹੜੇ ਆ ਇਹਨਾਂ ਦੀ ਪੂਜਾ ਕਰਦੇ ਨੇ। ਅੱਜ ਵੀ ਮੰਦਰਾਂ ਦੇ ਵਿੱਚ ਜਾ ਕੇ ਲੋਕ ਬੜੇ ਪਿਆਰ ਦੇ ਨਾਲ ਇਹਨਾਂ ਨੂੰ ਪੂਜਦੇ ਨੇ। ਪਰ ਇੱਥੇ ਕੀ ਹੋ ਰਿਹਾ? ਇੱਥੇ ਜਾਨਵਰ ਵਿੱਠਾਂ ਮਾਰ ਰਹੇ ਨੇ ਉੱਤੇ। ਜਦੋਂ ਕੁੱਤੇ ਬਿੱਲੀਆਂ ਆ ਕੇ ਇੱਥੇ ਆਉਂਦੇ ਨੇ, ਉਹ ਗੰਦ ਪਾ ਕੇ ਜਾਂਦੇ ਨੇ। ਇਹ ਇੱਕ ਤਰ੍ਹਾਂ ਦੀ ਬੇਅਦਬੀ ਹੈ। ਮੈਂ ਸਮਝਦਾ ਵੀ ਇਹ ਜਿਹੜੀ ਬੇਅਦਬੀ ਆ, ਇਹ ਨਹੀਂ ਹੋਣੀ ਚਾਹੀਦੀ, ਕਿਉਂਕਿ ਰੁੱਖ ਜਿਹੜੇ ਆ, ਰੁੱਖ ਹਮੇਸ਼ਾ ਹੀ ਸਾਨੂੰ ਜੀਵਨ ਦਿੰਦੇ ਨੇ, ਵਰਦਾਨ ਦਿੰਦੇ ਨੇ। ਲੋਕ ਪਿਆਰ ਦੇ ਨਾਲ ਰੁੱਖ ਜਿਹੜੇ ਪਾਲਣ ਦੀ ਗੱਲ ਕਰਦੇ ਨੇ। ਅਸੀਂ ਗੁਰਬਾਣੀ ਵੀ ਸਾਡੇ ਪਵਨ ਗੁਰੂ ਪਾਣੀ ਪਿਤਾ ਦੀ ਗੱਲ ਕਰਦੀ ਹੈ ਕਿ ਰੁੱਖ ਸਾਡਾ ਜੀਵਨ ਹੈ। ਪਰ ਇਸ ਤਰ੍ਹਾਂ ਰੁੱਖਾਂ ਦੇ ਨਾਲ ਲਾਲ ਕੱਪੜਾ ਬੰਨ੍ਹ ਕੇ ਇਹਨਾਂ ਨੂੰ ਪੂਜਣਾ, ਮੈਨੂੰ ਨਹੀਂ ਲੱਗਦਾ ਵੀ ਕਿਸੇ ਨਾ ਕਿਸੇ ਹੱਦ ਤੱਕ ਇਹ ਸਹੀ ਤਰੀਕਾ ਹੈ। ਮੈਂ ਸਮਝਦਾ ਵੀ ਇਹਨਾਂ ਚੀਜ਼ਾਂ ਦਾ ਜਿਹੜਾ ਬਿਲਕੁਲ ਖੰਡਨ ਹੋਣਾ ਚਾਹੀਦਾ। ਹਾਂ, ਜੇ ਤੁਸੀਂ ਪੂਜਾ ਕਰਨੀ ਹੈ, ਛੋਟਾ ਮੰਦਿਰ ਬਣਾਓ, ਉਹਦੇ ਵਿੱਚ ਮੂਰਤੀ ਸਥਾਪਿਤ ਕਰੋ, ਉਹਦੇ ਵਿੱਚ ਸੁਰੱਖਿਆ ਦਾ ਵੀ ਹੋਵੇ, ਕੋਈ ਉਹਦੇ ਵਿੱਚ ਗੰਦਗੀ ਨਾ ਜਾਵੇ। ਪਰ ਇੱਥੇ ਤਾਂ ਸ਼ਰੇਆਮ ਹੀ, ਇੱਕ ਵਾਰੀ ਤਸਵੀਰ ਫਿਰ ਦੁਬਾਰਾ ਮੈਂ ਦਿਖਾਉਣੀ ਚਾਹਾਂਗਾ। ਤੁਸੀਂ ਦੇਖ ਸਕਦੇ ਹੋ ਵੀ ਜਾਨਵਰਾਂ ਨੇ ਵਿੱਠਾਂ ਮਾਰੀਆਂ ਹੋਈਆਂ ਨੇ, ਲੋਕ ਇੱਥੇ ਤੇਲ ਪਾਉਂਦੇ ਨੇ। ਤੇਲ ਪਾਉਣ ਦਾ ਕੀ ਫਾਇਦਾ ਭਈ? ਇਹਨਾਂ ਰੁੱਖਾਂ ਨੂੰ ਤੇਲ ਨਹੀਂ, ਇਹਨਾਂ ਨੂੰ ਪਾਣੀ ਚਾਹੀਦਾ। ਦੇਖੋ, ਲਾਲ ਰੰਗ ਦਾ ਕੱਪੜਾ ਜਿਹੜਾ ਬੰਨ੍ਹ ਕੇ ਉੱਤੇ ਚੁੰਨੀ ਜਿਹੜੀ ਆ ਉਹ ਬੱਧੀ ਹੋਈ ਹੈ ਤੇ ਥੱਲੇ ਨਾਰੀਅਲ ਚੜ੍ਹਾਏ ਹੋਏ ਨੇ, ਪਤਾ ਨਹੀਂ ਹੋਰ ਕੀ ਕੁਝ ਇਸ ਜਗ੍ਹਾ ਤੇ ਰੱਖਿਆ ਹੋਇਆ। ਪਰ ਇਹ ਰੁੱਖ ਜਿਹੜੇ ਆ, ਇਹਨਾਂ ਨੂੰ ਕਿਸੇ ਤੇਲ ਦੀ ਲੋੜ ਨਹੀਂ ਭਲਿਓ, ਅੰਨ੍ਹੀ ਸ਼ਰਧਾ ਨਾ ਦਿਖਾਇਆ ਕਰੋ। ਹਾਂ, ਤੁਸੀਂ ਮੰਦਿਰ ਜਾਓ, ਮਸਜਿਦ ਜਾਓ, ਸਾਰੇ ਧਰਮ ਜਿਹੜੇ ਆ ਉਹ ਬਰਾਬਰ ਨੇ। ਸਾਨੂੰ ਹੱਕ ਹੈ ਹਰ ਇੱਕ ਬੰਦੇ ਨੂੰ ਆਪਣੇ ਆਪਣੇ ਧਰਮ ਨੂੰ ਮੰਨਣ ਦਾ, ਆਪਣੇ ਆਪਣੇ ਧਰਮ ਨੂੰ ਸਤਿਕਾਰ ਦੇਣ ਦਾ। ਪਰ ਇਹ ਜਿਹੜੀਆਂ ਚੀਜ਼ਾਂ, ਇਹਨਾਂ ਤੋਂ ਜ਼ਰੂਰ ਗੁਰੇਜ਼ ਕਰਿਆ ਕਰੋ। ਇੱਥੇ ਤਾਂ ਤੁਸੀਂ ਸ਼ਰੇਆਮ ਆਪ ਖੁਦ ਆਪਣੇ ਗੁਰੂ ਪੀਰ ਦੀ ਬੇਅਦਬੀ ਕਰਦੇ ਹੋ ਜੇ। ਬਾਬਾ ਵਿਸ਼ਵਕਰਮਾ ਜੀ ਦੀ ਫੋਟੋ ਲੱਗੀ ਹੋਈ ਆ, ਮਹਾਕਾਲੀ ਜੀ ਦੀ ਫੋਟੋ ਲੱਗੀ ਹੋਈ ਆ, ਮਾਤਾ ਸਰਸਵਤੀ ਦੀ ਫੋਟੋ ਲੱਗੀ ਹੋਈ ਆ, ਬਾਬੇ ਸ਼੍ਰੀ ਚੰਦ ਦੀ ਫੋਟੋ ਲੱਗੀ ਹੋਈ ਆ। ਇਹ ਫੋਟੋਆਂ ਜਾਨਵਰ ਆ ਕੇ ਗੰਦ ਪਾ ਰਹੇ ਨੇ। ਇਹ ਤਾਂ ਤੁਸੀਂ ਖੁਦ ਆਪ ਹੀ ਆਪਣੇ ਦੇਵੀ ਦੇਵਤਿਆਂ ਦੀ ਬੇਅਦਬੀ ਕਰ ਰਹੇ ਹੋ। ਜਾਂ ਫਿਰ ਇੱਥੇ ਆ ਕੇ ਪਹਿਰਾ ਦਿਓ, ਜਾਂ ਫਿਰ ਇੱਥੇ ਆ ਕੇ ਪਹਿਰਾ ਦਿਓ, ਜਾਂ ਛੋਟਾ ਮੰਦਿਰ ਬਣਾ ਕੇ ਤੇ ਇਸ ਨੂੰ ਇਹਦੀ ਚੰਗੀ ਤਰ੍ਹਾਂ ਸੇਵਾ ਸੰਭਾਲ ਜਿਹੜੀ ਆ ਉਹ ਕੀਤੀ ਜਾਵੇ। ਮੈਂ ਜਿਹੜਾ ਵੀ ਇਹ ਵੀਰ ਕਰਦਾ, ਇਹ ਹਰੀਕੇ ਰੋਡ ਤੋਂ ਥੋੜ੍ਹਾ ਬੂਹ ਲੰਘਦਿਆਂ ਸਾਰ ਹੀ ਬਿਲਕੁਲ ਖੱਬੇ ਹੱਥ ਇਹ ਰੁੱਖ ਜਿਹੜਾ ਸਾਨੂੰ ਨਜ਼ਰ ਆਇਆ ਤੇ ਆਪਣੀ ਗੱਡੀ ਤੇ ਜਾ ਰਹੇ ਸੀ ਤੇ ਮੈਨੂੰ ਲੱਗਿਆ ਵੀ ਸਾਂਝੀ ਕਰਨੀ ਚਾਹੀਦੀ ਆਪਣੇ ਦਰਸ਼ਕਾਂ ਦੇ ਨਾਲ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਸਾਡਾ ਕਿਸੇ ਵੀ ਧਰਮ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕਿਸੇ ਧਰਮ ਦੇ ਅਸੀਂ ਵਿਰੋਧੀ ਨਹੀਂ, ਹਰ ਧਰਮ ਦਾ ਸਤਿਕਾਰ ਕਰਦੇ ਹਾਂ ਇੱਕ ਸਿੱਖ ਹੋਣ ਦੇ ਨਾਤੇ। ਪਰ ਆ ਜਦੋਂ ਬੇਅਦਬੀ ਹੁੰਦੀ ਆ ਤੇ ਉਦੋਂ ਮਨ ਜਿਹੜਾ ਵਾ ਉਹ ਮਲੂੰਦ ਰਹਿ ਜਾਂਦਾ ਵੀ ਯਾਰ ਇਸ ਤਰ੍ਹਾਂ ਦੇ ਕਰਮ ਕਾਂਡ ਜਿਹੜੇ ਆ ਉਹ ਨਹੀਂ ਹੋਣੇ ਚਾਹੀਦੇ। ਸੋ ਇਹੋ ਜਿਹੀ ਜਿੱਥੇ ਵੀ ਤੁਹਾਨੂੰ ਕਿਤੇ ਜਗ੍ਹਾ ਮਿਲਦੀ ਹੈ, ਇਹਨਾਂ ਨੂੰ ਮੂਰਤੀਆਂ ਨੂੰ ਜ਼ਰੂਰ ਸੰਭਾਲ ਕੇ ਰੱਖੋ। ਤੇ ਰੁੱਖਾਂ ਨੂੰ ਪਾਣੀ ਦੀ ਲੋੜ ਹੈ, ਤੇਲ ਦੀ ਲੋੜ ਨਹੀਂ, ਮੈਂ ਵਾਰ-ਵਾਰ ਕਹਿ ਰਿਹਾ। ਠੀਕ ਹੈ, ਤੁਹਾਡੀ ਸ਼ਰਧਾ ਹੋ ਸਕਦੀ ਹੈ, ਪਰ ਇੰਨੀ ਅੰਨ੍ਹੀ ਸ਼ਰਧਾ ਵੀ ਨਾ ਕਰੋ ਯਾਰ ਕਿ ਆਪਾਂ ਇਹਨਾਂ ਦੀ ਬੇਅਦਬੀ ਕਰੀ ਜਾਈਏ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ।